ਅੰਮ੍ਰਿਤਸਰ ਦੇ ਦੁਰਗਿਆਣਾ ਮੰਦਰ 'ਚ ਸ਼ਰਧਾਲੂਆਂ ਨੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਹੋਲੀ।
ਕੀ ਹੋ ਗਿਆ?
ਜੈਕਾਰਾ ਵੀਰ ਬਜਰੰਗੇ।
ਮੰਦਰ ਅੰਮ੍ਰਿਤਸਰ ਦੇ ਬਹੁਤ ਪਵਿੱਤਰ ਸਥਾਨ ਦੇ ਉੱਤੇ ਸਾਰੇ ਅੰਮ੍ਰਿਤਸਰੀਆਂ ਨੂੰ ਹੋਲੀ ਦੀਆਂ ਜਿਹੜੀਆਂ ਅੱਜ ਬੜਾ ਮੁਬਾਰਕ ਦਿਨ ਹੈ, ਸਭ ਨੂੰ ਬਹੁਤ ਬਹੁਤ ਵਧਾਈਆਂ ਦੇਣ ਆਏ ਹਾਂ। ਮਹਾਰਾਜ ਦੇ ਘਰ ਆਸ਼ੀਰਵਾਦ ਲੈਣ ਆਏ ਹਾਂ। ਪਰਮਾਤਮਾ ਕਰੇ ਸਾਡਾ ਸਮਾਜ ਚੜ੍ਹਦੀ ਕਲਾ 'ਚ ਰਹੇ, ਸਾਰਾ ਅੰਮ੍ਰਿਤਸਰ ਚੜ੍ਹਦੀ ਕਲਾ 'ਚ ਰਹੇ, ਤੰਦਰੁਸਤ ਰਹੇ, ਐਦਾਂ ਹੀ ਖੁਸ਼ੀਆਂ ਦੇ ਖੇੜੇ ਜਿਹੜੇ ਆ ਉਹ ਲੱਗੇ ਰਹਿਣ।
ਜੀ, ਕੀ ਨਾਮ ਹੈ ਜੀ?
ਹਾਂ ਜਾ ਰਾਹਿਲ।
ਕਿਹੜੀ ਜਗ੍ਹਾ ਤੇ ਆਏ ਅੱਜ?
ਆਪਾਂ ਦੁਰਗਿਆਣਾ ਮੰਦਿਰ ਆਏ ਹਾਂ ਇਸ ਟਾਈਮ।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ?
ਅੰਮ੍ਰਿਤਸਰ। ਬਹੁਤ ਵਧੀਆ ਹੋਲੀ ਇੱਥੇ ਮਨਾਈ ਜਾ ਰਹੀ ਹੈ। ਜਿੱਦਾਂ ਵਰਿੰਦਾਵਨ 'ਚ ਹੋਲੀ ਮਨਾਉਂਦੇ ਨੇ, ਉੱਦਾਂ ਹੀ ਇੱਥੇ ਹੋਲੀ ਮਨਾਈ ਜਾ ਰਹੀ ਹੈ। ਬਹੁਤ ਵਧੀਆ ਲੱਗ ਰਿਹਾ ਹੈ ਹੋਲੀ ਦਾ।
ਲੋਕਾਂ ਦਾ ਉਤਸ਼ਾਹ ਕਿੱਦਾਂ ਦਾ ਵੇਖਣ ਨੂੰ ਮਿਲ ਰਿਹਾ?
ਬਹੁਤ ਵਧੀਆ, ਬਹੁਤ ਰੌਣਕ ਲੱਗੀ ਹੋਈ ਹੈ, ਬਹੁਤ ਮਜ਼ਾ ਆ ਰਿਹਾ ਇੱਥੇ ਹੋਲੀ ਮਨਾਉਣ ਦਾ। ਗੰਦੀ ਹੋਲੀ ਮਨਾਉਣ ਨਾਲੋਂ ਵਧੀਆ ਤੁਸੀਂ ਇੱਥੇ ਆਓ, ਹੋਲੀ ਮਨਾਓ ਆਪਣੀ, ਸਭ ਤੋਂ ਵਧੀਆ ਇੱਥੇ ਹੋਲੀ ਮਨਾਓ ਆ ਕੇ। ਬਹੁਤ ਮਜ਼ਾ ਆ ਰਿਹਾ, ਆਨੰਦ ਹੈ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਉੱਥੇ ਹੋਲੀ?
ਆਪਾਂ ਆਪਣੀ ਸਾਰੀ ਫੈਮਿਲੀ ਨਾਲ ਪਹੁੰਚੇ ਹੋਏ ਹਾਂ ਇੱਥੇ। ਬੂਆ ਜੀ ਹੈ, ਪਾਪਾ ਹੈ, ਮਾਸੀ ਜੀ ਹੈ, ਸਾਰੇ ਜਾਣੇ, ਕ੍ਰਿਸ਼ਨਾ जी है हमारे, सारे जाने आए हुए हैं। आपको निवेदन करते हैं, सारे जाने यहाँ पर आके होली मनाओ हाथ जोड़ के।
ਰਾਧੇ ਰਾਧੇ।
ਰਾਧੇ ਰਾਧੇ।
ਹੋਲੀ ਦਾ ਤਿਉਹਾਰ ਹੈ ਔਰ ਪੂਰੇ ਦੇਸ਼ 'ਚ, ਦੇਸ਼ ਦੇ ਨਾਲ ਹੀ ਦੇਸ਼ ਵਾਸੀ ਵਿਦੇਸ਼ਾਂ 'ਚ ਜਿੱਥੇ ਵੀ ਵਸੇ ਹੈ, ਉੱਥੇ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ, ਮੰਦਰਾਂ 'ਚ ਵੀ, ਘਰਾਂ 'ਚ ਵੀ। ਅਤੇ ਜਿਹੜਾ ਮਾਡਰਨ ਢੰਗ ਦੇ ਲੋਕ ਹੋ ਗਏ, ਜਿਹੜੇ ਪੈਸਾ ਜ਼ਿਆਦਾ ਖਰਚਦੇ ਹੈ, ਉਹ ਹੋਟਲਾਂ ਕਲੱਬਾਂ ਵਿੱਚ ਵੀ ਮਨਾ ਰਹੇ ਆ। ਵੈਸੇ ਉਹ ਤਿਉਹਾਰ ਗਲੀ ਮੁਹੱਲੇ ਦਾ ਹੈ, ਪਰਿਵਾਰਾਂ ਦਾ ਹੈ ਔਰ ਇਹ ਤਿਉਹਾਰ ਇਹ ਹੈ ਕਿ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਸਾਰੇ ਪਿਆਰ ਨਾਲ ਮਿਲੋ। ਔਰ ਇਹਦਾ ਅਸਲੀ ਤੇ ਇਹ ਵੀ ਹੈਗਾ ਕਿ ਜਿੱਦਾਂ ਪ੍ਰਹਲਾਦ ਦੀ ਰਕਸ਼ਾ ਲਈ ਹੋਲਿਕਾ ਨੇ ਦਹਨ ਕੀਤਾ, ਜਲਾਉਣ ਦੀ ਕੋਸ਼ਿਸ਼ ਕੀਤੀ ਔਰ ਪ੍ਰਹਲਾਦ ਬਚ ਗਿਆ, ਇਸੇ ਤਰ੍ਹਾਂ ਅੱਜ ਹੋਲੀ ਦੇ ਮੌਕੇ 'ਤੇ ਸਾਡੇ ਮਨ 'ਚ ਵੀ ਜੇ ਕਿਸੇ ਲਈ ਦਵੇਸ਼ ਹੈ, ਈਰਸ਼ਾ ਹੈ, ਛਲ ਕਪਟ ਹੈ, ਉਹ ਸਾਰਾ ਬਾਹਰ ਕੱਢ ਦਈਏ ਤੇ ਪ੍ਰਹਲਾਦ ਵਾਕਨ ਜਿਹੜੀ ਪਾਪ ਦੀ ਹੋਲਿਕਾ ਸੀ, ਜਿਹੜੀ ਉਹਨੂੰ ਸਾੜਨ ਲਈ ਆਈ ਸੀ, ਉਸ ਤੋਂ ਅਸੀਂ ਸਾਰੇ ਬਾਹਰ ਆਈਏ। ਔਰ ਸਾਡੇ ਗ੍ਰੰਥਾਂ 'ਚ ਵਰਣਨ ਆਉਂਦਾ ਹੈ ਕਿ ਭਗਵਾਨ ਕ੍ਰਿਸ਼ਨ ਜੀ ਨੇ ਗੋਪੀਆਂ ਨਾਲ, ਗਵਾਲ ਬਾਲਾਂ ਨਾਲ ਹੋਲੀ ਖੇਡੀ ਸੀ, ਪਰ ਲੋਕ ਇਸ ਦਾ ਗਲਤ ਵੀ ਪੇਸ਼ ਕਰਦੇ ਹੈ। ਭਗਵਾਨ ਕ੍ਰਿਸ਼ਨ ਕੇਵਲ 11 ਵਰਸ਼ 7 ਮਹੀਨੇ ਦੇ ਸੀ ਜਦੋਂ, 11 ਵਰਸ਼ 7 ਮਹੀਨੇ, ਜਦੋਂ ਉਹ ਬ੍ਰਜ ਭੂਮੀ ਛੋੜ ਕੇ ਕੰਸ ਨਾਲ ਲੜਨ ਲਈ ਚਲੇ ਗਏ ਔਰ ਉਸ ਤੋਂ ਬਾਅਦ ਉਹ ਕਦੀ ਬ੍ਰਜ ਭੂਮੀ 'ਚ ਹੋਲੀ ਖੇਲਣ ਨਹੀਂ ਆਏ। ਤਾਂ ਮੇਰਾ ਸਭ ਨੂੰ ਇਹ ਕਹਿਣਾ ਹੈ ਕਿ ਹੋਲੀ ਮਨਾਉਂਦਿਆਂ ਪਿਆਰ ਨਾਲ ਮਨਾਓ, ਸ਼ਲੀਲ ਢੰਗ ਨਾਲ ਮਨਾਓ, ਰਾਹ ਜਾਂਦਿਆਂ ਕਿਸੇ ਨੂੰ ਤੰਗ ਨਾ ਕਰੋ ਔਰ ਭਗਵਾਨ ਕ੍ਰਿਸ਼ਨ ਦੇ ਬਾਲ ਰੂਪ ਦੇ ਵਿੱਚ ਹੀ ਇਹ ਹੋਲੀ ਮਨਾਓ। ਅੱਜ ਦਾ ਦਿਨ ਨਾ ਸ਼ਰਾਬ ਦਾ ਹੈ, ਨਾ ਭੰਗ ਦਾ ਹੈ, ਨਾ ਨਸ਼ਿਆਂ ਦਾ, ਨਾ ਲੜਾਈ ਦਾ। ਉਹਨੂੰ ਛੱਡ ਕੇ ਭਗਵਾਨ ਕ੍ਰਿਸ਼ਨ ਨੂੰ ਯਾਦ ਕਰਦੇ ਹੋਏ ਅਸੀਂ ਹੋਲੀ ਮਨਾਈਏ। ਔਰ ਦੁਰਗਿਆਣਾ ਮੰਦਰ 'ਚ ਸਭ ਦਾ ਸਵਾਗਤ ਹੈ ਜਿਹੜੇ ਹੋਲੀ ਖੇਲਣ ਆ ਰਹੇ ਹੈ, ਪਰ ਅੱਛੇ ਢੰਗ ਨਾਲ।